ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੇ ਕਾਤਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੀਜੇਪੀ ਦੇ ਦਲਾਲੋ, ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! Arvindkhanna ਮੁਰਦਾਬਾਦ, ਮੁਰਦਾਬਾਦ!
ਭਾਜਪਾ ਦਾ ਸੰਯੁਕਤ ਮੋਰਚੇ ਵੱਲੋਂ ਅ, ਹਿੰਦੁਸਤਾਨ ਦੇ ਅੰਦਰ ਵਿਰੋਧ ਕੀਤਾ ਜਾ ਰਿਹਾ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੰਗਰੂਰ ਦੇ ਅੰਦਰ ਜਿਹੜਾ ਇਹਨਾਂ ਨੇ ਰੋਡ ਸ਼ੋਅ ਕੱਢਿਆ, ਉਹਦਾ ਕਿਸਾਨਾਂ ਵੱਲੋਂ ਪੂਰਨ ਤੌਰ ਤੇ ਵੱਡੇ ਪੱਧਰ ਤੇ ਵਿਰੋਧ ਕੀਤਾ ਹੈ ਤੇ ਕਰਦੇ ਰਹਾਂਗੇ। ਕਿਉਂ? ਇਹਨਾਂ ਨੇ ਸਾਢੇ ਸੱਤ ਸੌ ਕਿਸਾਨ ਦਿੱਲੀ ਦੇ ਅੰਦਰ ਮਾਰਿਆ, ਸ਼ੁਭਕਰਨ ਗੋਲੀ ਮਾਰ ਕੇ ਕਣਕ ਦੇ ਅੰਦਰ ਖੜਾ ਮਾਰ ਦਿੱਤਾ। ਗੋਲੀਆਂ ਮਾਰ ਕੇ ਕਿਸਾਨਾਂ ਨੂੰ ਮਾਰਨ ਵਾਲੀ ਜਮਾਤ ਹੈ ਜਿਹੜੀ ਅੱਜ ਉਹ ਸਾਡੇ ਬਾਜ਼ਾਰਾਂ 'ਚ ਫਿਰਦੀ ਆ। ਬਦਕਿਸਮਤੀ ਹੈ ਸਾਡੀ, ਮਹਾਰਾਜਾ ਰਣਜੀਤ ਦੇ ਰਾਜ ਵਾਂਗੂ ਗਦਾਰਾਂ ਦੀ ਲਾਈਨ ਲੰਬੀ ਹੈ, ਪਰ ਆਉਣ ਵਾਲੇ ਸਮੇਂ 'ਚ ਇਹ ਲਾਈਨਾਂ ਕੱਟਣਗੀਆਂ। ਕਿਉਂ? ਅੰਗਰੇਜ਼ਾਂ ਨੂੰ ਵੀ ਬਹੁਤ ਵੱਡਾ ਵਹਿਮ ਸੀਗਾ ਵੀ ਅਸੀਂ ਇਸ ਦੇਸ਼ 'ਚੋਂ ਬਾਹਰ ਨਹੀਂ ਜਾ ਸਕਦੇ, ਸਾਡੇ ਕੋਲੇ ਬਹੁਤ ਵੱਡੀ ਤਾਕਤ ਹੈ। ਪਰ ਤਾਕਤ ਲੋਕਾਂ ਦੀ ਵੱਡੀ ਹੁੰਦੀ ਹੈ, ਲੋਕਾਂ ਦੀ ਤਾਕਤ ਇਹਨਾਂ ਵੱਲ ਵੱਧ ਰਹੀ ਹੈ। ਇਹਨਾਂ ਨੂੰ ਪੂਰਨ ਤੌਰ ਤੇ ਵੱਡੇ ਪੱਧਰ ਤੇ ਸ਼ਰਮ ਚਾਹੀਦੀ ਹੈ। ਦੇਸ਼ ਦੀਆਂ ਵੋਟਾਂ ਐਤਕੀ ਕਿਹੜੇ ਲੋਟ ਮਤਲਬ ਪੋਲ ਹੋਈਆਂ, ਚਾਲੀ ਚਾਲੀ ਪੈਂਤੀ ਪੈਂਤੀ ਪਰਸੈਂਟ ਵੋਟ ਪੋਲ ਹੋਈ ਹੈ। ਇਹਦਾ ਜਵਾਬ ਇਹਨਾਂ ਕੋਲੇ ਆ ਵੀ ਕਿਉਂ, ਕਾਹਤੋਂ ਨਹੀਂ ਲੋਕ ਤੁਹਾਡੇ ਤੋਂ ਖੁਸ਼? ਕਿਉਂ? ਦੇਸ਼ ਵੱਡੇ ਪੱਧਰ ਤੇ ਲੁੱਟ ਕੇ ਖਾ ਲਿਆ, ਦੇਸ਼ ਵੇਚ ਦਿੱਤਾ। ਦੇਸ਼ ਵੇਚਣ ਵਾਲੇ ਅੱਜ ਬਾਜ਼ਾਰਾਂ ਦੇ ਵਿੱਚ ਫੇਰ ਦੇਸ਼ ਨੂੰ ਲੁੱਟਣ ਦੀ ਤਿਆਰੀ 'ਚ ਨੇ। ਆਹ ਕਿਰਤੀ ਲੋਕ ਦੇਸ਼ ਨੂੰ ਬਚਾਉਣ ਦੀ ਤਿਆਰੀ 'ਚ ਨੇ, ਜਿਹੜਾ ਇਹਨਾਂ ਨੇ ਸਭ ਕੁਝ ਲੁੱਟ ਕੇ ਖਾ ਲਿਆ ਤੇ ਵੇਚ ਦਿੱਤਾ। ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਜੇ ਮੈਂ ਉਦੋਂ ਹੁੰਦਾ ਤਾਂ ਪਾਕਿਸਤਾਨ ਦਾ ਜਿਹੜਾ ਗੁਰਦੁਆਰਾ ਹੈ ਉਹ ਨਨਕ ਨਨਕਾਣਾ ਸਾਹਿਬ ਨਹੀਂ, ਗੁਰਦੁਆਰਾ ਜਿਹੜਾ ਕੋਰੀਡੋਰ ਖੋਲ੍ਹਿਆ, ਕਹਿੰਦਾ ਇਹ ਗੁਰਦੁਆਰਾ ਫਿਰ ਭਾਰਤ ਦੇ ਅੰਦਰ ਹੁੰਦਾ। ਮੈਂ ਇਸ ਗੱਲ ਕਹਿਣਾ, ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਗੁਰਦੁਆਰਾ ਆਪਣੇ ਆਪਣੇ ਇੱਥੇ ਗੰਗਾ ਦੇ ਉੱਤੇ ਜਿਹੜਾ ਬਣਿਆ ਹੋਇਆ ਗੁਰੂ ਨਾਨਕ ਗੋਦੜੀ ਗੁਰਦੁਆਰਾ, ਉਹ ਫਿਰ ਢਾਹ ਕੇ ਮੰਦਿਰ ਕਿਉਂ ਬਣਾ ਦਿੱਤਾ? ਇਸ ਕਰਕੇ ਬਹੁਤ ਵੱਡਾ ਡਰਾਮਾ ਜਿਹੜਾ ਭਾਜਪਾ ਖੇਡ ਕੇ ਇਸ ਦੇਸ਼ ਦੇ ਅੰਦਰ ਰਾਜ ਕਾਇਮ ਕਰ ਰਹੀ ਹੈ।
ਵੋਟਾਂ ਤੱਕ ਰਹੂਗਾ ਇਹ ਵਿਰੋਧ ਜਾਂ ਪੋਲਿੰਗ ਤੱਕ ਵਿਰੋਧ ਰਹੂਗਾ?
ਜਿੰਨਾ ਤੱਕ ਭਾਜਪਾ ਸਰਕਾਰ, ਇਸ ਦੇਸ਼ ਦੀ ਕੋਈ ਵੀ ਸਰਕਾਰ ਹੈ, ਜਿੰਨਾ ਤੱਕ ਆ ਲੋਕਾਂ ਦੀ ਜੂਨ ਨਹੀਂ ਸੁਧਰਦੀ, ਉਹਨਾਂ ਤੱਕ ਵਿਰੋਧ ਇਹ ਲੋਕ ਕਰਦੇ ਰਹਿਣਗੇ। ਬੀਜੇਪੀ ਦਾ ਵਿਰੋਧ ਇਸ ਕਰਕੇ ਕਰਦੇ ਹਾਂ ਅਸੀਂ, ਇਹਨਾਂ ਨੇ ਸਾਢੇ ਸੱਤ ਸੌ ਕਿਸਾਨ ਮਾਰਿਆ, ਰਹਿੰਦੀਆਂ ਮੰਗਾਂ ਮੰਨੀਆਂ ਨਹੀਂ ਹੈਗੀਆਂ, ਪਰ ਅਸੀਂ ਮਿੱਤਰ ਕਿਸੇ ਦੇ ਨਹੀਂ।
ਕਿਉਂਕਿ ਰਾਹੁਲ ਗਾਂਧੀ ਕਹਿ ਰਹੇ ਨੇ ਵੀ ਤੁਹਾਡੀ ਐਮਐਸਪੀ ਕਾਨੂੰਨ ਲਾਗੂ ਕਰਾਂਗੇ, ਗਰੰਟੀ ਬਣਾਵਾਂਗੇ।
ਕਹਿੰਦਾ ਤਾਂ ਇਹ ਵੀ ਕਹਿੰਦਾ ਤਾਂ ਇਹ ਵੀ ਸੀਗਾ, ਕਹਿੰਦਾ ਤਾਂ ਗਰੰਟੀਆਂ ਦੇਣੇ ਹੀ ਬਹੁਤ ਦਿੱਤੀਆਂ ਨੇ, ਪਰ ਇਹਨੇ ਗਰੰਟੀਆਂ ਦੇ ਕੇ ਉਲਟ ਕਰ ਦਿੱਤਾ, ਦੇਸ਼ ਵੇਚਤਾ ਸਾਰਾ। ਹੁਣ ਰਾਹੁਲ ਗਾਂਧੀ ਕੀ ਕਰੂਗਾ? ਜੇ ਤਾਂ ਰਾਹੁਲ ਗਾਂਧੀ ਇਹ ਕਹਿੰਦਾ ਵੀ ਮੈਂ ਵਰਲਡ ਬੈਂਕ ਦੀ ਜਿਹੜੀ ਸਿਸਟਮ ਦੇ ਵਿੱਚੋਂ ਬਾਹਰ ਆਊਂਗਾ, ਫਿਰ ਤਾਂ ਅਸੀਂ ਮੰਨ ਲਾਂਗੇ ਗੱਲ। ਜੇ ਅਯੋਗ ਅਦਾਰਿਆਂ ਦੇ ਕਹਿਣ ਤੇ ਰਾਜ ਕਰੂਗਾ, ਫਿਰ ਸਾਡੀ ਜੂਨ ਨਹੀਂ ਸੁਧਰਦੀ, ਫਿਰ ਅਯੋਗ ਅਦਾਰਿਆਂ ਦੀ ਜੂਨ ਸੁਧਰੂਗੀ, ਇਹਨਾਂ ਦੇ ਲੀਡਰਾਂ ਦੇ ਢਿੱਡ ਭਰਨਗੇ ਤੇ ਘਰ ਭਰਨਗੇ। ਅੱਜ ਵੱਡੇ ਪੱਧਰ ਤੇ ਚਿੰਤਾ ਦਾ ਵਿਸ਼ਾ ਹੈ, ਲੋਕ ਜਾਣੀ ਕਿ ਆਪਦਾ ਆਪਦਾ ਸਵਾਰਨ ਤੇ ਲੱਗੇ ਹੋਏ ਨੇ, ਪਰ ਕਿਰਤੀ ਲੋਕ ਜਿਹੜੇ ਦੇਸ਼ ਦਾ ਢਿੱਡ ਭਰਦੇ ਨੇ, ਇਹ ਲੋਕਾਂ ਨੂੰ ਬਚਾਉਣ ਲੱਗੇ ਹੋਏ ਨੇ ਵੀ ਇੱਥੇ ਦੇ ਅਦਾਰੇ ਬਚਣ, ਇੱਥੇ ਦੇ ਸਕੂਲ ਆਜ਼ਾਦ ਕਰਾਈਏ, ਇੱਥੇ ਦੇ ਹਸਪੀਟਲ ਆਜ਼ਾਦ ਕਰਾਈਏ ਜਿੱਥੇ ਗਰੀਬ ਦਾ ਇਲਾਜ ਨਹੀਂ ਹੋ ਸਕਦਾ। ਵੱਡੇ ਪੱਧਰ ਤੇ ਇਲਾਜ ਬਿਨਾਂ ਲੋਕ ਦਿਨ ਪਰ ਦਿਨ ਮਰ ਰਹੇ ਆ।
ਪਰ ਅਰਵਿੰਦ ਖੰਨਾ ਕਹਿੰਦੇ ਆ, ਜਿਹੜਾ ਮੇਰਾ ਵਿਰੋਧ ਕਰ ਰਹੇ ਨੇ ਉਹ ਕਿਸਾਨ ਹੀ ਹੈ ਨਹੀਂ, ਉਹ ਤਾਂ ਜਥੇਬੰਦੀਆਂ ਨੇ ਜਿਹੜੇ ਸਰਕਾਰ ਦੇ ਨਾਲ ਰਲ ਕੇ ਮੇਰਾ ਵਿਰੋਧ ਕਰ ਰਹੀਆਂ ਨੇ, ਮੈਂ ਇਹਨਾਂ ਤੋਂ ਡਰਨ ਵਾਲਾ ਨਹੀਂ।
ਇਹ ਉਹ ਘਰਾਣਾ ਹੈ ਜਿਹੜੇ ਘਰਾਣੇ ਨੇ ਵੱਡੇ ਪੱਧਰ ਤੇ ਬੋਫਰੇਜ ਤੋਪਾਂ ਚੋਂ ਵੱਡੇ ਪੱਧਰ ਤੇ ਦੇਸ਼ ਨੂੰ ਲੁੱਟਿਆ।
ਦੇਖੋ, ਜੋ ਬੀਜੇਪੀ ਪਾਰਟੀ ਹੈ ਕਿਸਾਨਾਂ ਦੀ ਕਾਤਲ ਹੈਗੀ, ਕਿਸਾਨਾਂ ਨਾਲ ਵਾਅਦੇ ਕਰਕੇ ਮੁੱਕਰੀ ਹੈ ਇਹ ਪਾਰਟੀ ਤੇ ਸਾਡੇ ਸ਼ੁਭ ਕਰਨ ਦੇ ਸਿੱਧੀਆਂ ਗੋਲੀਆਂ ਮਾਰੀਆਂ ਨੇਗੀਆਂ। ਇਸ ਕਰਕੇ ਅਸੀਂ ਬੀਜੇਪੀ ਪਾਰਟੀ ਦਾ ਵਿਰੋਧ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ, ਲਿਖਤੀ ਵਾਅਦੇ, ਜਦੋਂ ਦਿੱਲੀ ਅੰਦੋਲਨ ਸਮਾਪਤ ਹੋਇਆ, ਐਮਐਸਪੀ ਦੀ ਕਾਨੂੰਨੀ ਗਰੰਟੀ, ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨਾਂ ਤੇ ਇੱਕ ਪੱਤਰਕਾਰ ਦੇ ਉੱਤੇ ਗੱਡੀਆਂ ਚੜਾ ਕੇ ਦਰੜ ਕੇ ਮਾਰਿਆ, ਉਸ ਮੰਤਰੀ ਦੇ ਮੁੰਡੇ ਨੂੰ ਇਹਨਾਂ ਨੇ ਟਿਕਟ ਦੇ ਕੇ ਨਵਾਜਿਆ। ਸਾਡੇ ਜ਼ਖਮਾਂ ਤੇ ਖੂਨ ਛਿੜਕਿਆ ਇਸ ਬੀਜੇਪੀ ਪਾਰਟੀ ਨੇ। ਇਸ ਕਰਕੇ ਵਿਰੋਧ ਕਰਦੇ ਹਾਂ। ਸਾਡਾ ਅਰਵਿੰਦ ਖੰਨੇ ਨਾਲ ਕੋਈ ਵੱਟ ਦਾ ਰੌਲਾ ਨਹੀਂ, ਸਾਡਾ ਅਰਵਿੰਦ ਖੰਨੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ। ਇਹ ਉਸ ਜਮਾਤ ਦੇ ਵਿੱਚ ਵਿੱਚ ਖੜਾ ਅੱਜ ਅਰਵਿੰਦ ਖੰਨਾ, ਜਿਹੜੀ ਜਮਾਤ ਨੇ ਕਿਸਾਨਾਂ ਦਾ ਲਹੂ ਧਰਤੀ ਤੇ ਡੋਲਿਆ, ਸਾਢੇ ਸੱਤ ਸੌ ਕਿਸਾਨਾਂ ਦਾ ਕਤਲ ਕੀਤਾ ਹੈਗਾ। ਉਸ ਨਰਿੰਦਰ ਮੋਦੀ ਦਾ ਅਸੀਂ ਵਿਰੋਧ ਕਰਦੇ ਹਾਂ। ਇਸ ਕਰਕੇ ਅਸੀਂ ਅਰਵਿੰਦ ਖੰਨੇ ਦਾ ਵਿਰੋਧ ਕਰਦੇ ਹਾਂਗੇ, ਇਹ ਕਰਦੇ ਰਹਾਂਗੇ।